ਰਿਪੋਰਟ ਆਈ ਸੀ ਕਿ ਅ, ਬੱਸ ਸਟੈਂਡ ਦੇ ਅ, ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇਨਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਤੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਤੇ ਰਿਪੋਰਟ ਆਈ ਅ, ਬੱਸ ਸਟੈਂਡ ਦੇ ਅ, ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇਨਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਤੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ।
ਬਰਾੜ ਸਾਹਿਬ, ਦੋ ਗੁੱਟਾਂ ਦੀ ਲੜਾਈ ਹੋਈ ਹੈ, ਜਿਹੜੇ ਹਮਲਾ ਕੀਤਾ ਗਿਆ?
ਇਹ ਜੋ ਹਜੇ ਤੱਕ ਕੈਮਰੇ ਵੇਖਣ ਤੋਂ ਲੱਗਦਾ ਵੀ ਦੋ ਅ, ਗੁੱਟਾਂ ਦੀ ਹੋ- ਹੋਈ ਹੈ, ਪਰ ਉਹ ਦੋਵੇਂ ਹਜੇ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਵੀ ਇਹਨਾਂ ਦਾ ਕੀ ਕਾਰਨ ਆ ਜਾਂ ਕੀ ਗੱਲਬਾਤ ਹੋਈ ਹੈ। ਹਾਂਜੀ, ਹਜੇ ਦੇਖ ਰਹੇ ਆ ਪ੍ਰੋਪਰ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ। ਮੁੱਢਲੀ ਸਟੇਜ ਤੇ ਕੁਝ ਕਹਿਣਾ ਹਜੇ ਵਾਜਬ ਨਹੀਂ ਹੈਗਾ।
ਕੋਈ ਗ੍ਰਿਫਤਾਰੀ ਵੀ ਪਈ ਹੈ ਸਰ ਇਸ ਮਾਮਲੇ
ਨਹੀਂ, ਹਜੇ ਇਨਵੈਸਟੀਗੇਸ਼ਨ ਸ਼ੁਰੂ ਹੋਈ ਹੈ। ਨਹੀਂ, ਇਹਦੇ 'ਚ ਇੱਕ ਜ਼ਖਮੀ ਆ ਜੀ, ਜੋ ਅ, ਜਿਹਦੇ ਸਿਰ ਤੇ ਥੋੜੀ ਸੱਟ ਲੱਗੀ ਹੈ, ਲਖਵਿੰਦਰ ਸਿੰਘ, ਉਹਨੂੰ ਅ, ਉਸ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਜੇ ਕੋਈ ਉਸ ਤਰੀਕੇ ਨਾਲ ਫੜਨ ਗਿਆ ਨਹੀਂ, ਹਜੇ ਅ, ਇਹਦੇ ਬਾਰੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਆ, ਜਲਦੀ ਪਤਾ ਲੱਗ ਜਾਏਗਾ।
ਪਤਾ ਲੱਗਿਆ ਤੇਰੇ ਬੰਦੇ ਲੜਾਈ ਕਿਉਂ ਹੋਈ?
ਰਿਪੋਰਟ ਆਈ ਸੀ ਕਿ ਅ, ਬੱਸ ਸਟੈਂਡ ਦੇ ਅ, ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇਨਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਤੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਤੇ ਰਿਪੋਰਟ ਆਈ ਅ, ਬੱਸ ਸਟੈਂਡ ਦੇ ਅ, ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇਨਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਤੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ।
ਬਰਾੜ ਸਾਹਿਬ, ਦੋ ਗੁੱਟਾਂ ਦੀ ਲੜਾਈ ਹੋਈ ਹੈ, ਜਿਹੜੇ ਹਮਲਾ ਕੀਤਾ ਗਿਆ?
ਇਹ ਜੋ ਹਜੇ ਤੱਕ ਕੈਮਰੇ ਵੇਖਣ ਤੋਂ ਲੱਗਦਾ ਵੀ ਦੋ ਅ, ਗੁੱਟਾਂ ਦੀ ਹੋ- ਹੋਈ ਹੈ, ਪਰ ਉਹ ਦੋਵੇਂ ਹਜੇ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਵੀ ਇਹਨਾਂ ਦਾ ਕੀ ਕਾਰਨ ਆ ਜਾਂ ਕੀ ਗੱਲਬਾਤ ਹੋਈ ਹੈ। ਹਾਂਜੀ, ਹਜੇ ਦੇਖ ਰਹੇ ਆ ਪ੍ਰੋਪਰ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ। ਮੁੱਢਲੀ ਸਟੇਜ ਤੇ ਕੁਝ ਕਹਿਣਾ ਹਜੇ ਵਾਜਬ ਨਹੀਂ ਹੈਗਾ।
ਕੋਈ ਗ੍ਰਿਫਤਾਰੀ ਵੀ ਪਈ ਹੈ ਸਰ ਇਸ ਮਾਮਲੇ
ਨਹੀਂ, ਹਜੇ ਇਨਵੈਸਟੀਗੇਸ਼ਨ ਸ਼ੁਰੂ ਹੋਈ ਹੈ। ਨਹੀਂ, ਇਹਦੇ 'ਚ ਇੱਕ ਜ਼ਖਮੀ ਆ ਜੀ, ਜੋ ਅ, ਜਿਹਦੇ ਸਿਰ ਤੇ ਥੋੜੀ ਸੱਟ ਲੱਗੀ ਹੈ, ਲਖਵਿੰਦਰ ਸਿੰਘ, ਉਹਨੂੰ ਅ, ਉਸ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਜੇ ਕੋਈ ਉਸ ਤਰੀਕੇ ਨਾਲ ਫੜਨ ਗਿਆ ਨਹੀਂ, ਹਜੇ ਅ, ਇਹਦੇ ਬਾਰੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਆ, ਜਲਦੀ ਪਤਾ ਲੱਗ ਜਾਏਗਾ।
ਪਤਾ ਲੱਗਿਆ ਤੇਰੇ ਬੰਦੇ ਲੜਾਈ ਕਿਉਂ ਹੋਈ?
ਰਿਪੋਰਟ ਆਈ ਸੀ ਕਿ ਅ, ਬੱਸ ਸਟੈਂਡ ਦੇ ਅ, ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇਨਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਤੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਤੇ ਰਿਪੋਰਟ ਆਈ ਅ, ਬੱਸ ਸਟੈਂਡ ਦੇ ਅ, ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇਨਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਤੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ।
ਬਰਾੜ ਸਾਹਿਬ, ਦੋ ਗੁੱਟਾਂ ਦੀ ਲੜਾਈ।
ਇਹ ਜੋ ਹਜੇ ਤੱਕ ਕੈਮਰੇ ਵੇਖਣ ਤੋਂ ਲੱਗਦਾ ਵੀ ਦੋ ਅ, ਗੁੱਟਾਂ ਦੀ ਹੋਈ ਹੈ, ਪਰ ਉਹ ਦੋਵੇਂ ਹਜੇ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਵੀ ਇਹਨਾਂ ਦਾ ਕੀ ਕਾਰਨ ਆ ਜਾਂ ਕੀ ਗੱਲਬਾਤ ਹੋਈ ਹੈ। ਹਾਂਜੀ, ਹਜੇ ਦੇਖ ਰਹੇ ਆ ਪ੍ਰੋਪਰ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ। ਮੁੱਢਲੀ ਸਟੇਜ ਤੇ ਕੁਝ ਕਹਿਣਾ ਹਜੇ ਵਾਜਬ ਨਹੀਂ ਹੈਗਾ।
ਕੋਈ ਗ੍ਰਿਫਤਾਰੀ ਵੀ ਪਈ ਹੈ ਸਰ ਇਸ ਮਾਮਲੇ 'ਚ?
ਨਹੀਂ, ਹਜੇ ਇਹਦੇ 'ਚ ਇਨਵੈਸਟੀਗੇਸ਼ਨ ਸ਼ੁਰੂ ਹੋਈ ਹੈ ਜੀ। ਨਹੀਂ, ਇਹਦੇ 'ਚ ਇੱਕ ਜ਼ਖਮੀ ਆ ਜੀ, ਜੋ ਅਹ, ਜਿਹਦੇ ਸਿਰ ਤੇ ਥੋੜੀ ਸੱਟ ਲੱਗੀ ਹੈ, ਲਖਵਿੰਦਰ ਸਿੰਘ, ਉਹਨੂੰ ਅਹ, ਉਸ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਜੇ ਕੋਈ ਉਸ ਤਰੀਕੇ ਨਾਲ ਫੜਨਗਾ ਨਹੀਂ।
ਪਤਾ ਲੱਗਿਆ ਤੇਰੇ ਬੰਦੇ ਲੜਾਈ ਕਿਉਂ ਹੋਈ?
ਹਜੇ ਅ, ਇਹਦੇ ਬਾਰੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਆ, ਜਲਦੀ ਪਤਾ ਲੱਗ ਜਾਏਗਾ। ਇਹ ਰਿਪੋਰਟ ਆਈ ਸੀ ਕਿ ਅ, ਬੱਸ ਸਟੈਂਡ ਦੇ ਅ, ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇਨਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਤੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਤੇ ਰਿਪੋਰਟ ਆਈ ਬੱਸ ਸਟੈਂਡ ਦੇ ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇਨਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਤੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ।
ਬਰਾੜ ਸਾਹਿਬ, ਦੋ ਗੁੱਟਾਂ ਦੀ ਲੜਾਈ ਹੋਈ ਹੈ, ਕਿਹੜੇ ਹਮਲਾ ਕੀਤਾ ਗਿਆ?
ਇਹ ਜੋ ਹਜੇ ਤੱਕ ਕੈਮਰੇ ਵੇਖਣ ਤੋਂ ਲੱਗਦਾ ਵੀ ਦੋ ਅ, ਗੁੱਟਾਂ ਦੀ ਹੋਈ ਹੈ, ਪਰ ਉਹ ਦੋਵੇਂ ਹਜੇ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਵੀ ਇਹਨਾਂ ਦਾ ਕੀ ਕਾਰਨ ਆ ਜਾਂ ਕੀ ਗੱਲਬਾਤ ਹੋਈ ਹੈ। ਹਾਂਜੀ, ਹਜੇ ਦੇਖ ਰਹੇ ਆ ਪ੍ਰੋਪਰ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ। ਮੁੱਢਲੀ ਸਟੇਜ ਤੇ ਕੁਝ ਕਹਿਣਾ ਹਜੇ ਵਾਜਬ ਨਹੀਂ ਹੈਗਾ।
ਕੋਈ ਗ੍ਰਿਫਤਾਰੀ ਵੀ ਪਈ ਹੈ ਸਰ ਇਸ ਮਾਮਲੇ 'ਚ?
ਨਹੀਂ, ਹਜੇ ਇਹਦੇ 'ਚ ਇਨਵੈਸਟੀਗੇਸ਼ਨ ਸ਼ੁਰੂ ਹੋਈ ਹੈ ਜੀ। ਨਹੀਂ, ਇਹਦੇ 'ਚ ਇੱਕ ਜ਼ਖਮੀ ਆ ਜੀ, ਜੋ ਅਹ, ਜਿਹਦੇ ਸਿਰ ਤੇ ਥੋੜੀ ਸੱਟ ਲੱਗੀ ਹੈ, ਲਖਵਿੰਦਰ ਸਿੰਘ, ਉਹਨੂੰ ਅਹ, ਉਸ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਜੇ ਕੋਈ ਉਸ ਤਰੀਕੇ ਨਾਲ ਫੜਨਗਾ ਨਹੀਂ।
ਪਤਾ ਲੱਗਿਆ ਤੇਰੇ ਬੰਦੇ ਲੜਾਈ ਕਿਉਂ ਹੋਈ?
ਹਜੇ ਅ, ਇਹਦੇ ਬਾਰੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਆ, ਜਲਦੀ ਪਤਾ ਲੱਗ ਜਾਏਗਾ। ਇਹ ਰਿਪੋਰਟ ਆਈ ਸੀ ਕਿ ਅ, ਬੱਸ ਸਟੈਂਡ ਦੇ ਅ, ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇਨਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਤੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਤੇ ਰਿਪੋਰਟ ਆਈ ਬੱਸ ਸਟੈਂਡ ਦੇ ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇਨਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਤੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ।
ਬਰਾੜ ਸਾਹਿਬ, ਦੋ ਗੁੱਟਾਂ ਦੀ ਲੜਾਈ ਹੋਈ ਹੈ, ਕਿਹੜੇ ਹਮਲਾ ਕੀਤਾ ਗਿਆ?
ਇਹ ਜੋ ਹਜੇ ਤੱਕ ਕੈਮਰੇ ਵੇਖਣ ਤੋਂ ਲੱਗਦਾ ਵੀ ਦੋ ਅ, ਗੁੱਟਾਂ ਦੀ ਹੋਈ ਹੈ, ਪਰ ਉਹ ਦੋਵੇਂ ਹਜੇ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਵੀ ਇਹਨਾਂ ਦਾ ਕੀ ਕਾਰਨ ਆ ਜਾਂ ਕੀ ਗੱਲਬਾਤ ਹੋਈ ਹੈ। ਹਾਂਜੀ, ਹਜੇ ਦੇਖ ਰਹੇ ਆ ਪ੍ਰੋਪਰ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ। ਮੁੱਢਲੀ ਸਟੇਜ ਤੇ ਕੁਝ ਕਹਿਣਾ ਹਜੇ ਵਾਜਬ ਨਹੀਂ ਹੈਗਾ।
ਕੋਈ ਗ੍ਰਿਫਤਾਰੀ ਵੀ ਪਈ ਹੈ ਸਰ ਇਸ ਮਾਮਲੇ 'ਚ?
ਨਹੀਂ, ਹਜੇ ਇਹਦੇ 'ਚ ਇਨਵੈਸਟੀਗੇਸ਼ਨ ਸ਼ੁਰੂ ਹੋਈ ਹੈ ਜੀ।
ਅਮਨ ਸਰ,
ਨਹੀਂ, ਇਹਦੇ 'ਚ ਇੱਕ ਜ਼ਖਮੀ ਆ ਜੀ, ਜੋ ਅਹ, ਜਿਹਦੇ ਸਿਰ ਤੇ ਥੋੜੀ ਸੱਟ ਲੱਗੀ ਹੈ, ਲਖਵਿੰਦਰ ਸਿੰਘ, ਉਹਨੂੰ ਅਹ, ਉਸ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਜੇ ਕੋਈ ਉਸ ਤਰੀਕੇ ਨਾਲ ਫੜਨਗਾ ਨਹੀਂ।
ਪਤਾ ਲੱਗਿਆ ਤੇਰੇ ਬੰਦੇ ਲੜਾਈ ਕਿਉਂ ਹੋਈ?
ਹਜੇ ਅ, ਇਹਦੇ ਬਾਰੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਆ, ਜਲਦੀ ਪਤਾ ਲੱਗ ਜਾਏਗਾ।